ਹਾਂ, ਹਾਂ ਭੈਣੇ, ਠੀਕ ਹੈ? ਅੱਛਾ, ਹਾਂ, ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ। ਹਾਂਜੀ, ਵਧਾਈਆਂ। ਅੱਛਾ ਜੀ, ਠੀਕ ਆ, ਹਾਂ। ਚਲੋ ਸ਼ੁਕਰ ਆ ਜੀ ਰੱਬ ਦਾ। ਅੱਜ ਕੱਲ੍ਹ ਦੀਆਂ ਇਹੋ ਜਿਹੀਆਂ ਨੂੰਹਾਂ ਤਾਂ ਕਿਸੇ ਕਿਸਮਤ ਵਾਲੇ ਨੂੰ ਮਿਲਦੀਆਂ ਨੇ। ਦੇਖੋ ਤੁਹਾਡਾ ਕਿੰਨਾ ਖਿਆਲ ਰੱਖਦੀ ਹੈ ਵਿਚਾਰੀ, ਹੈ ਕਿ ਨਹੀਂ? ਹਾਂ, ਨਾਲੇ ਨੌਕਰੀ ਤੇ ਜਾਂਦੀ ਹੈ, ਦੇਖ ਲੈ। ਉਹੀ ਤਾਂ ਮੈਂ ਹੈਰਾਨ ਆ ਵੀ ਇੱਕ ਕੁੜੀਆਂ ਕੱਤਰੀਆਂ ਤਾਂ ਅੱਜ ਕੱਲ੍ਹ ਇਹੋ ਜਿਹੀਆਂ ਨੇ ਜਿਹੜੀ ਘਰੇਲੂ ਘਰੇ ਰਹਿੰਦੀਆਂ ਨੇ ਤਾਂ ਵੀ ਸੱਸ ਸਹੁਰੇ ਦਾ ਮੰਜਾ ਧੁੱਪੇ ਛਾਵੇਂ ਨਹੀਂ ਕਰਦੀਆਂ ਹੈਗੀਆਂ। ਤੁਹਾਡੀ ਤਾਂ ਕਿਸਮਤ ਚੰਗੀ ਸੀ, ਕੋਈ ਵਧੀਆ ਪੁੰਨਦਾਨ ਕੀਤਾ ਹੋਇਆ। ਹਾਂ, ਦੇਖ ਲੈ ਫਿਰ, ਹੈ ਕੱਪੜੇ ਪ੍ਰੈਸ ਕਰਕੇ ਨਮਾ ਕੇ ਪਾ ਕੇ ਜਾਂਦੀ ਆ, ਹੈਂ। ਦੇਖ ਲਾ, ਹਾਂ। ਰੋਟੀ ਫਿਰ ਦੁਪਹਿਰ ਦੀ? ਅੱਛਾ, ਪਿੰਡ 'ਚ ਹੀ ਡਿਊਟੀ ਆ, ਫਿਰ ਆ ਕੇ ਫਿਰ ਪਕਾਉਂਦੀ ਆ। ਨਾ ਭਾਈ, ਇਹ ਤਾਂ ਕੋਈ ਦੇਵਤੀ ਆ, ਇਹੋ ਜਿਹੀ ਤਾਂ ਨੂੰਹਾਂ ਰੱਬ ਘਰ ਘਰ ਦੇਵੇ, ਪ੍ਰਮਾਤਮਾ ਸੱਚੇ ਪਾਤਸ਼ਾਹ। ਸਵੇਰੇ ਹੀ ਉੱਠ ਕੇ ਪ੍ਰਮਾਤਮਾ ਅੱਗੇ ਅਰਦਾਸ ਕਰਿਆ ਕਰੋ ਵੀ ਇਹੋ ਜਿਹੀਆਂ ਨੂੰਹਾਂ ਘਰ ਘਰ ਹੋਣ। ਹਾਂ, ਚੰਗਾ, ਫੇਰ ਗੱਲ ਕਰਾਂਗੇ ਬਾਕੀ ਦੀ। ਮੈਂ।